ਓ ਯਾਰ ਫਿਰ ਹੁਣ ਕੀ ਕਰੀਏ? ਪੰਜਾਬ ਪੁਲਿਸ ਨੂੰ ਬੇਨਤੀ ਆ ਬਾਈ ਜੀ, ਆ ਕੇ ਪੰਜਾਬ ਪੁਲਿਸ ਆਵੇ ਜੀ, ਪੰਜਾਬ ਪੁਲਿਸ ਆ। ਪ੍ਰੀਤ ਬੋਲੂਗਾ।
ਹੈਲੋ ਮੇਰੇ ਵੀਰ, ਵੇਖੋ ਵੀ ਤੁਹਾਡੇ ਕਰਕੇ ਕਮੇਟੀ ਨੇ ਲੱਖਾਂ ਰੁਪਏ ਲਾਏ ਆ ਤੇ ਆਪਾਂ ਹੀ ਇਹ ਮੈਚ ਖਰਾਬ ਕਰਨ ਡਏ ਆ। ਆਪਣੇ ਦੋ ਕਦਮ ਗਰਾਊਂਡ 'ਚ ਅੱਗੇ ਵਧਣ ਨਾ ਮੇਲਾ ਸੌ ਕਦਮ ਪਿੱਛੇ ਜਾਂਦਾ ਹੈ। ਤੇ ਅਗਲੇ ਸਾਲ ਤੋਂ ਇਦਾਂ ਦੇ ਪ੍ਰਬੰਧ ਇਹ ਕਰਨਗੇ ਜਿੱਦਾਂ ਦੇ ਨਾਲ ਜ਼ੋਰ ਲਾਇਆ। ਆਪਣੇ ਦੋ ਕਦਮ ਆਪਾਂ ਗਰਾਊਂਡ 'ਚ ਅੰਦਰ ਕਿਉਂ ਹੋਣੇ ਆ? ਮੇਰੇ ਭਰਾ ਸਮਝੋ, ਮਾਂ ਖੇਡ ਕਬੱਡੀ ਦੀ ਕਦਰ ਕਰੀਏ ਆਪਾਂ।
ਆ ਗਏ, ਆ ਗਏ ਪਿੱਛੇ ਜੀ, ਹੋ ਗਈ ਗਰਾਊਂਡ ਕਲੀਅਰ ਜੀ, ਆ ਜਾਓ, ਆ ਜਾਓ, ਆ ਜਾਓ।
ਪਲੀਜ਼ ਗਰਾਊਂਡ ਕਲੀਅਰ। ਪੰਜਾਬ ਪੁਲਿਸ ਨੂੰ ਦੇਖੋ ਯਾਰ, ਇੱਕ ਗੱਲ ਤੁਹਾਨੂੰ ਦੱਸਦਾ, ਤੁਹਾਡੇ ਡੰਡੇ ਇਧਰੋਂ ਪੁਲਿਸ ਮਾਰਦੀ ਸੀ ਤੇ ਸਾਨੂੰ ਦੁੱਖ ਲੱਗਦਾ ਸੀ ਵੀ ਸਾਡੇ ਭਰਾਵਾਂ ਦੇ ਡੰਡੇ ਨਾ ਮਾਰੋ ਯਾਰ। ਅਸੀਂ ਰੋਕਿਆ ਕਿ ਨਹੀਂ ਯਾਰ? ਹੁਣ ਤੁਸੀਂ ਕਿਉਂ ਨਹੀਂ ਰੁਕਦੇ ਯਾਰ? ਕੀ ਗੱਲ ਹੈ ਯਾਰ, ਇਹ ਦੱਸੋ ਯਾਰ, ਦੱਸੋ ਯਾਰ ਮੈਨੂੰ। ਹੁਣ ਆ ਤਾਂ ਤੁਸੀਂ ਰਹੇ, ਹੋਰ ਤਾਂ ਕੋਈ ਆ ਨਹੀਂ ਰਿਹਾ ਕੋਈ, ਤਾਂ ਤੋਂ ਅੰਤਰਿਕਸ਼ ਚੋਂ ਤਾਂ ਕੋਈ ਆਇਆ ਨਹੀਂ ਯਾਰ, ਤਾਂ ਤੋਂ ਆ ਗਿਆ ਕੋਈ। ਪਲੀਜ਼ ਥੋੜਾ ਥੋੜਾ ਪਿੱਛੇ ਨੂੰ ਹਟ ਜਾਓ ਯਾਰ, ਸਾਰੇ ਸਾਡੇ ਬੰਦੇ ਵੀ ਪਿੱਛੇ ਨੂੰ ਹਟ ਜਾਓ ਯਾਰ। ਅਸੀਂ ਮਾਫੀਆਂ ਮੰਗ ਰਹੇ ਹਾਂ ਬਾਈ, ਸਾਡੇ ਪ੍ਰਬੰਧ ਛੋਟੇ ਪੈ ਗਏ। ਅਸੀਂ ਵੱਡਾ ਸਟੇਡੀਅਮ ਕੀਤਾ ਸੀ ਪਰ ਸੰਗਤ ਵੱਡੀ ਹੈ, ਸੋ ਹੁਣ ਕਰੀਏ ਕੀ ਬਾਈ? ਪਰ ਤੁਹਾਡੇ ਯਾਰ ਤੁਹਾਡਾ ਸਹਿਯੋਗ ਵੀ ਸਾਡੇ ਲਈ ਬਹੁਤ ਜ਼ਰੂਰੀ ਹੈ ਨਾ। ਕੋਈ ਵੀ ਮੇਰਾ ਵੀਰ ਯਾਰ ਦੇਖੋ, ਜੇ ਕਬੱਡੀ ਨੂੰ ਪਿਆਰ ਕਰਦੇ ਆ, ਰਿਸਪੈਕਟ ਕਰਦੇ ਆ, ਕੋਲੇ ਇੱਥੇ ਖੜੇ ਜਿੰਨਾ ਮਰਜ਼ੀ ਨੱਚੀ ਜਾਓ, ਅਸੀਂ ਕੋ ਕਹਿੰਦੇ ਨਹੀਂ, ਪਰ ਜਦੋਂ ਯਾਰ ਤੁਸੀਂ ਏਦਾਂ ਗਰਾਊਂਡ 'ਚ ਆਉਂਦੇ ਆ, ਚੰਗਾ ਥੋੜਾ ਲੱਗਦਾ ਯਾਰ। ਪਲੀਜ਼।
ਚਲੋ ਜੀ, ਪਵਾਈਏ ਜਿਹੜੀਆਂ ਕਬੱਡੀਆਂ ਰਹਿੰਦੀਆਂ ਯਾਰ, ਦੋ ਦੋ ਤਿੰਨ ਦਿਨ ਆਪਾਂ ਕਬੱਡੀਆਂ ਪਵਾਈਏ।
ਬਿਲਕੁਲ ਜੀ, ਪੰਜਾਬ ਪੁਲਿਸ ਸਖਤੀ ਕਰੂਗੀ ਫਿਰ ਸਾਨੂੰ ਦੁੱਖ ਲੱਗੂਗਾ ਯਾਰ। ਭਾਈ ਦੋ ਦੋ ਪੈਂਦੀਆਂ, ਕਿੰਨੀਆਂ ਪੈਂਦੀਆਂ ਪਵਾਓ ਰੇਡਾਂ, ਤਿੰਨ ਤਿੰਨ ਪੈਣਗੀਆਂ। ਤਿੰਨ ਮਿੰਟ ਸੋਲਾਂ ਸਕਿੰਟ ਦਾ ਟਾਈਮ ਪਿਆ ਮੈਚ ਦਾ। ਇਹਦੇ ਵਿੱਚ ਹੁਣ ਰੇਡਾਂ ਚਾਰ ਚਾਰ ਵੀ ਪੈ ਸਕਦੀਆਂ। ਇਹਦੇ ਅਜਮੇਰ ਜਲਾਲ ਵਾਂਗੂ ਜਿਹੜਾ ਮੁੜਿਆ ਤੇ ਉਹ ਪਹਿਲਾਂ ਤਾਂ ਕੋਈ ਹੋਲਡ ਹੋਲਡ ਤਾਂ ਨਹੀਂ ਕੋਈ ਨਹੀਂ ਆ, ਫਿਰ ਕਰਾ ਸ਼ੁਰੂ ਯਾਰ, ਸ਼ੁਕਰ ਹੈ ਹੋਲਡ ਨਹੀਂ ਹੈਗਾ, ਹੋਲਡ ਟਾਈਮਿੰਗ ਵਾਲਾ ਕਲੀਅਰ ਹੋ ਗਿਆ। ਉਹ ਕਿਹਨੂੰ ਦਿੱਤਾ? ਉਹ ਪਲੀਜ਼ ਯਾਰ ਮੈਚ ਸ਼ੁਰੂ ਕਰਾਓ। ਮੇਰਾ ਭਰਾ ਪਿੱਛੇ ਨੂੰ ਹਟ ਜਾਓ ਸਾਰੇ ਯਾਰ। ਆਓ ਜੀ ਮੱਖਣ ਅਲੀ,
ਕਿਉਂਕਿ ਹਾਰਲੇ ਮੋਟਰਸਾਈਕਲ ਦਿੱਤੇ ਜਾਣੇ, ਉਹਨਾਂ ਦਾ ਵੀ ਫੈਸਲਾ ਇਹਨਾਂ ਕਬੱਡੀਆਂ ਨੇ ਕਰਨਾ, ਫਸਟ ਸੈਕੰਡ ਦਾ ਵੀ ਫੈਸਲਾ ਇਹਨਾਂ ਕਬੱਡੀਆਂ ਨੇ ਕਰਨਾ।
ਮੱਖਣ ਅਲੀ ਜੀ, ਆਹ ਲਾਸਟ ਫੈਸਲਾ, ਜੇ ਹੁਣ ਤੁਸੀਂ ਗਰਾਊਂਡ 'ਚ ਇੱਕ ਵਾਰੀ ਆ ਗਏ, ਅਸੀਂ ਉਹਦੀ ਫਤਿਹ ਬੁਲਾ ਦੇਣੀ ਹੈ, ਮੈਚ ਸਮਾਪਤ ਕਰ ਦੇਣਾ। ਇਹ ਤੁਸੀਂ ਹੁਣ ਜੋ ਮਰਜ਼ੀ ਕਰਿਓ।
ਚਾਰ ਰੇਡਾਂ ਉਧਰੋਂ, ਚਾਰ ਇਧਰੋਂ ਪੈਣਗੀਆਂ ਜੀ। ਉਹ ਆਪਾਂ ਜੇ ਆ ਗਏ, ਆਪਾਂ ਅਰਸ਼ ਬੰਦ ਕਰ ਦੇਣਾ ਮੈਂ।
ਪਾ ਦਿਓ ਜੀ ਕਬੱਡੀ, ਕਬੱਡੀ ਪਾਓ ਜੀ।
ਉਹ ਸਾਡੇ ਵਾਲਿਆਂ ਨੂੰ ਬੇਨਤੀ ਆ, ਤੁਸੀਂ ਤਾਂ ਪਿੱਛੇ ਨੂੰ ਹਟ ਜਾਓ। ਮਾਨ, ਇੱਥੋਂ ਕਰੋ ਯਾਰ ਬੇਨਤੀ। ਅਹ ਹੈਰੀ, ਸਾਰੇ ਭਰਾ ਪਿੱਛੇ ਨੂੰ ਹਟੋ ਯਾਰ, ਚੰਗਾ ਥੋੜਾ ਲੱਗਦਾ, ਆਪਾਂ ਲਾਈਨ ਛੱਡੋ।
ਨਹੀਂ, ਇਧਰ ਪੁਲਿਸ ਵੀ ਆ ਗਈ ਹੁਣ ਹਰਕਤ ਦੇ ਵਿੱਚ। ਇਸ ਕਰਕੇ ਸਾਡੀ ਬੇਨਤੀ ਹੈ ਵੀ ਮਿਹਰਬਾਨੀ ਕਰਕੇ ਸਹਿਯੋਗ ਕਰੋ। ਦੋ ਚਾਰ ਮਿੰਟ ਦੀ ਗੇਮ ਹੈ। ਲਓ ਕਬੱਡੀ ਫਿਰ ਹਰਮਨ ਬੁੱਲਰ ਦੀ। ਇੱਕ ਵਾਰੀ ਤਾੜੀਆਂ ਲਾ ਦਿਓ ਮੈਚ ਦੇ ਵਾਸਤੇ ਜ਼ੋਰਦਾਰ। ਹਰਮਨ ਬੁੱਲਰ ਖੀਰਾ ਵਾਲੀ ਆ। ਆਖਰੀ ਪਲਾਂ ਦੇ ਵਿੱਚ ਖੇਡਿਆ ਜਾ ਰਿਹਾ ਮੈਚ। ਰੇਡ ਪਈ ਹੋਈ ਗੱਭਰੂ ਦੀ। ਮੁੱਛ ਗੱਭਰੂ ਨੇ ਭਿੜਦੇ ਮੈਦਾਨਾਂ ਵਿੱਚ। ਆ ਲੱਗਦਾ ਹੈ ਇੰਜ ਜਿਵੇਂ ਭੇੜ ਹੋਵੇ ਸਾਨਾਂ ਵਿੱਚ, ਲੱਗਦਾ ਹੈ ਇੰਜ ਜਿਵੇਂ ਭੇੜ ਹੋਵੇ ਸਾਨਾਂ ਵਿੱਚ। ਦਿਲਬਰ ਝਰੇਰ ਦੀ ਜੋੜੀ ਕਹਿੰਦੇ ਕੋੜ ਛਾਪੇ ਦੇ ਫੌਜੀ ਨਾਲ ਮਸ਼ਹੂਰ।